ਮੂੰਹਜ਼ੋਰ ਜਜ਼ਬੇ। ਸਵਾਲ: ਇੰਨੇ ਰੁੱਖੇ ਤੇ ਦਬਕਾਊ ਸਲੂਕ ਮਾਹੌਲ ਦੇ ਚਲਦਿਆਂ ਆਪਣੇ ਆਪ ਨੂੰ ਸੰਭਾਲ ਕੇ ਕਵਿਤਾ ਦੇ ਸ਼ਾਨਦਾਰ ਸਫ਼ਰ ਤੇ ਤੁਰ ਪੈਣ ਪਿੱਛੇ ਕਿਹੜੀ ਤਾਕਤ ਕੰਮ ਕਰ ਰਹੀ ਸੀ? ਕਿਵੇਂ ਬਦਲਿਆ ਤੁਸੀਂ ਸਾਰਾ ਕੁਝ? ਅੰਮ੍ਰਿਤ ਨੇ ਜਵਾਬ ਦਿੱਤਾ, ਮੇਰਾ ਮਨ ਮੈਨੂੰ ਕਹਿੰਦਾ ਰਹਿੰਦਾ ਸੀ, ਸੀਨੇ ਖਿੱਚ ਜਿਨ੍ਹਾਂ ਨੇ ਖਾਧੀ, ਉਹ ਘਰ ਆਰਾਮ ਨਹੀਂ ਬਹਿੰਦੇ, ਨੇਹੁੰ ਵਾਲੇ ਨੈਣਾਂ ਕੀ ਨੀਂਦਰ, ਉਹ ਦਿਨੇ ਰਾਤ ਪਏ ਵਹਿੰਦੇ। ਮੇਰੇ ਚਾਅ ਮੈਨੂੰ ਟਿਕਣ ਨਹੀਂ ਸੀ ਦਿੰਦੇ। ਮੇਰੇ ਜਜ਼ਬੇ ਬੜੇ ਮੂੰਹ ਜ਼ੋਰ ਸਨ। ਮੈਂ ਆਪਣੀ ਹੋਂਦ ਨੂੰ ਮਹਿਸੂਸ ਕਰਨਾ ਚਾਹੁੰਦੀ ਸੀ, ਆਪਣੇ ਇਨਸਾਨੀ ਹੱਕਾਂ ਨੂੰ ਮਾਣਨਾ ਚਾਹੁੰਦੀ ਸੀ। ਮੈਂ ਜ਼ਿੰਦਗੀ ਨੂੰ ਗੁਜ਼ਾਰਨਾ ਨਹੀਂ ਸੀ, ਜਿਉਣਾ ਚਾਹੁੰਦੀ ਸੀ। ਸ਼ਾਇਦ ਇਸ ਜ਼ਿੰਦਗੀ ਜਿਉਣ ਦੀ ਤੀਬਰ ਤਾਂਘ ਨੇ ਹੀ ਮੈਨੂੰ ਇੰਨੀ ਸ਼ਕਤੀ, ਇੰਨੀ ਊਰਜਾ ਦਿੱਤੀ ਕਿ ਮੈਂ ਆਪਣੇ ਰਾਹਾਂ ਵਿੱਚ ਆਉਣ ਵਾਲੀਆਂ ਸਾਰੀਆਂ ਚੁਣੌਤੀਆਂ ਨਾਲ ਜੂਝਦੀ ਹੋਈ ਅੱਗੇ ਲੰਘਦੀ ਗਈ। ਸਵਾਲ: ਪੜ੍ਹਨ ਦੀ ਬਹੁਤ ਰੀਝ ਰਹੀ ਤੁਹਾਡੀ। ਸਿਰਫ ਨੌ ਜਮਾਤਾਂ ਪੜ੍ਹ ਕੇ ਆਈ ਸੁਖਵਿੰਦਰ ਨੂੰ ਸਹੁਰੇ ਘਰ ਵੀ ਪੜ੍ਹਨ ਦੀ ਰੀਝ ਪੂਰੀ ਕਰਨ ਲਈ ਕੀ ਕੁਝ ਕਰਨਾ ਪਿਆ ਤੇ ਕਈ-ਕਈ ਸਾਲਾਂ ਦੇ ਲੰਮੇ ਵਕਫੇ ਮਗਰੋਂ ਕਿਵੇਂ ਪੂਰੀ ਕੀਤੀ ਤੁਸਾਂ ਆਪਣੀ ਪੜ੍ਹਾਈ? ਅੰਮ੍ਰਿਤ ਨੇ ਕਿਹਾ, ਜਿਹੜੀਆਂ ਨੌ ਜਮਾਤਾਂ ਪੜ੍ਹੀਆਂ, ਉਹ ਵੀ ਰੁਲ-ਖੁਲ ਕੇ ਤੱਪੜਾਂ ਵਾਲੇ ਸਰਕਾਰੀ ਸਕੂਲਾਂ ਵਿੱਚ ਪੜ੍ਹੀਆਂ ਸੀ। ਮੈਨੂੰ ਆਪਣੇ ਸਕੂਲ ਦਾ ਜਿਹੜਾ ਸਭ ਤੋਂ ਪਹਿਲਾ ਦ੍ਰਿਸ਼ ਯਾਦ ਆ, ਉਹ ਪਿੰਡ ਦੇ ਗੁਰਦੁਆਰੇ ਵਿੱਚ ਖੁੱਲ੍ਹਿਆ ਹੋਇਆ ਪ੍ਰਾਇਮਰੀ ਸਕੂਲ ਸੀ। ਪਹਿਲੇ ਦਿਨ ਮੇਰੀ ਬੀਬੀ ਨੇ ਮੈਨੂੰ ਤਿਆਰ ਕਰਕੇ ਗੁਆਂਢੀਆਂ ਦੀ ਕੁੜੀ ਨਾਲ ਸਕੂਲ ਭੇਜ ਦਿੱਤਾ। ਉੱਥੇ ਕੁਝ ਬੱਚੇ ਬਰਾਂਡੇ ਵਿੱਚ ਬੈਠੇ ਸਨ ਤੇ ਕੁਝ ਅੰਦਰ ਕਮਰੇ ਵਿੱਚ। ਦਰਵਾਜ਼ੇ ਦੇ ਐਨ ਵਿਚਕਾਰ ਮਾਸਟਰ ਜੀ ਟੇਢੇ ਲੋਟ ਕੁਰਸੀ ਡਾਹੀ ਬੈਠੇ ਸਨ। ਉਹਨਾਂ ਨੇ ਆਪਣੇ ਪੈਰ ਸਾਹਮਣੀ ਚੁਗਾਠਾਂ ਲਾ ਕੇ ਸਾਰਾ ਦਰਵਾਜ਼ਾ ਰੋਕਿਆ ਹੋਇਆ ਸੀ। ਬੱਚੇ ਉਹਨਾਂ ਦੀਆਂ ਲੱਤਾਂ ਦੇ ਹੇਠ ਦੀ ਇੱਧਰ-ਉੱਧਰ ਜਾ ਰਹੇ ਸਨ। ਗੁਆਂਢੀਆਂ ਦੀ ਕੁੜੀ ਤੋਂ ਮੇਰੇ ਸਕੂਲ ਵਿੱਚ ਦਾਖਲ ਹੋਣ ਬਾਰੇ ਜਾਣਨ ਤੋਂ ਬਾਅਦ ਉਹਨਾਂ ਨੇ ਮੈਨੂੰ ਅਚਾਨਕ ਧੌਣ ਤੋਂ ਫੜਿਆ ਤੇ ਆਪਣੀਆਂ ਲੱਤਾਂ ਹੇਠ ਦੀ ਲੰਘਾ ਕੇ ਕਮਰੇ ਵੱਲ ਤੱਕਦੇ ਹੋਏ ਬੋਲੇ, ਚੱਲ ਉੱਥੇ ਖੂੰਜੇ ਵਿੱਚ ਬਹਿ ਜਾ। ਮੈਂ ਸਹਿਮੇ ਹੋਏ ਪਰਿੰਦੇ ਵਾਂਗ ਖੂੰਜੇ ਵਿੱਚ ਦੁਬਕ ਕੇ ਬੈਠ ਗਈ। ਮੈਨੂੰ ਆਪਣੀ ਗਰਦਨ ਤੇ ਉਹਨਾਂ ਦੇ ਹੱਥ ਦੀ ਉਹ ਭਾਰੀ ਨਿਰਮੋਹੀ ਛੋਹ ਅਤੇ ਉਹਨਾਂ ਦਾ ਅਜਬ ਵਤੀਰਾ ਅਜੇ ਤੱਕ ਉਸੇ ਤਰ੍ਹਾਂ ਯਾਦ ਹੈ। ਖੈਰ, ਉਸ ਸਕੂਲ ਵਿੱਚ ਮੈਨੂੰ ਬਹੁਤੇ ਦਿਨ ਪੜ੍ਹਨ ਦਾ ਸੁਭਾਗ ਪ੍ਰਾਪਤ ਨਾ ਹੋ ਸਕਿਆ। ਮੇਰੇ ਪਿਤਾ ਜੀ ਆਪਣੇ ਭਰਾਵਾਂ ਨਾਲ ਲੜ ਕੇ ਟੱਬਰ ਢੀਰ ਲੈ ਕੇ ਲੁਧਿਆਣੇ ਗੁਰਦੇਵ ਨਗਰ ਦੇ ਇਲਾਕੇ ਵਿੱਚ ਆ ਵਸੇ ਅਤੇ ਰਾਜਗੀਰੀ ਕਰਨ ਲੱਗੇ। ਮੈਨੂੰ ਗੋਬਿੰਦ ਨਗਰ ਦੇ ਸਰਕਾਰੀ ਸਕੂਲ ਵਿੱਚ ਪੜ੍ਹਨ ਲਾ ਦਿੱਤਾ, ਜਿਹੜਾ ਸਾਡੇ ਘਰ ਤੋਂ ਕੋਈ ਦੋ ਕੁ ਕਿਲੋਮੀਟਰ ਦੂਰ ਯੂਨੀਵਰਸਿਟੀ ਅਤੇ ਰੋਜ਼ ਗਾਰਡਨ ਦੇ ਵਿਚਾਲੇ ਸਥਿਤ ਸੀ। ਉੱਥੇ ਪਹੁੰਚਣ ਲਈ ਕਈ ਗਲੀਆਂ, ਮੋੜਾਂ, ਚੁਰਸਤਿਆਂ ਤੋਂ ਇਲਾਵਾ ਫਿਰੋਜ਼ਪੁਰ ਵਾਲੀ ਜੀਟੀ ਰੋਡ ਵੀ ਪਾਰ ਕਰਨੀ ਪੈਂਦੀ ਸੀ। ਜਦੋਂ ਮੈਂ ਪੰਜਵੀਂ ਵਿੱਚ ਪੜ੍ਹ ਰਹੀ ਸੀ, ਪਿਤਾ ਜੀ ਨੂੰ ਜੰਮਣ ਭੋਇੰ ਨੇ ਫੇਰ ਆਪਣੇ ਵੱਲ ਖਿੱਚ ਲਿਆ। ਸੋ ਛੇਵੀਂ ਤੋਂ ਨੌਵੀਂ ਤੱਕ ਦੀ ਪੜ੍ਹਾਈ ਮੈਂ ਸਿੱਧਵਾ ਬੇਟ ਦੇ ਸਰਕਾਰੀ ਸਕੂਲ ਤੋਂ ਕੀਤੀ। ਦਸਵੀਂ ਬਾਰਾਂ ਸਾਲਾਂ ਦੇ ਵਕਫੇ ਮਗਰੋਂ Holy Path High School Madhopuri Ludhiana ਤੋਂ ਕੀਤੀ। ਬਾਰ੍ਹਵੀਂ ਪਾਸ ਕਰਨ ਮਗਰੋਂ ਮੇਰਾ ਪੜ੍ਹਨ ਦਾ ਚਾਅ ਕੁਝ ਮੱਠਾ ਜਿਹਾ ਹੋ ਗਿਆ।
ਮੈਂ ਸੋਚਿਆ ਬੱਚਿਆਂ ਨੂੰ ਹੀ ਚੰਗੀ ਤਰ੍ਹਾਂ ਪਾਲ ਪੜ੍ਹਾ ਲਵਾਂ। ਸੋ ਉੱਨੀ ਸੌ ਤਰਾਨਵੇਂ ਵਿੱਚ ਬਾਰ੍ਹਵੀਂ ਪਾਸ ਕਰਨ ਮਗਰੋਂ ਫਿਰ ਪੰਜ ਸਾਲਾਂ ਦਾ ਵਕਫਾ ਪੈ ਗਿਆ। ਇਹਨਾਂ ਸਾਲਾਂ ਦੌਰਾਨ ਮੈਂ ਸਾਹਿਤਕ ਕਿਤਾਬਾਂ ਪੜ੍ਹਦੀ ਰਹੀ, ਕਵਿਤਾ, ਗੀਤ, ਗਜ਼ਲ ਲਿਖਣ ਦਾ ਅਭਿਆਸ ਵੀ ਕਰਦੀ ਰਹੀ। ਉੱਨੀ ਸੌ ਸਤਾਨਵੇਂ ਵਿੱਚ ਜਦੋਂ ਮੇਰੀ ਪਹਿਲੀ ਕਿਤਾਬ ਸੂਰਜ ਦੀ ਦਹਿਲੀਜ਼ ਛਪੀ ਤਾਂ ਮੇਰੇ ਮਨ ਵਿੱਚ ਦੱਬੀਆਂ ਹੋਈਆਂ ਸੱਧਰਾਂ ਨੂੰ ਇੱਕ ਵਾਰ ਫਿਰ ਹੁਲਾਰਾ ਮਿਲਿਆ। ਮੈਂ ਬੀ ਏ ਭਾਗ ਪਹਿਲਾ ਦੀ ਫੀਸ ਭਰ ਦਿੱਤੀ। ਸੋ ਇਸ ਤਰ੍ਹਾਂ ਦੋ ਹਜ਼ਾਰ ਦੋ ਵਿੱਚ ਮੈਂ ਐਮ ਏ ਤੱਕ ਦੀ ਪੜ੍ਹਾਈ ਪੂਰੀ ਕੀਤੀ।